ਤੇ ਏਸੀ ਤੁਹਾਨੂੰ ਦਿਖਾਈਏ ਬਾਈ ਜੀ ਸਾਡੇ ਕੋਲ ਕਿਹੜੇ ਕਿਹੜੇ ਮਿਲਣਗੇ ਇਸ ਵਾਰ ਸਾਡੇ ਕੋਲ ਮਿਸ਼ੂਬੀਸੀ ਵੀ ਮਿਲੂਗਾ ਤੇ ਬਲੂ ਸਟਾਰ ਵੀ ਮਿਲੂਗਾ ਇਸ ਵਾਰ ਸਾਡੇ ਕੋਲ ਲਓ ਜੀ ਪਿਆਰੇ ਮਿੱਤਰੋ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਕੀਤਾ ਜਾਂਦਾ ਅੱਜ 5 ਫਰਵਰੀ ਆ ਤੇ ਭਗਵਤੀ ਸੇਲ ਜਿੱਤਾ ਪਾਵੰਡੀ ਸ਼ੋਰੂਮ ਤੇ ਖੜੇ ਆਪਾਂ ਤੇ ਇਥੋਂ ਜਿਹੜਾ ਅੱਜ ਵਲੌਗ ਸ਼ੁਰੂ ਕਰ ਚੁੱਕੇ ਆਪਾਂ ਬਹੁਤ ਦਿਨਾਂ ਦੇ ਬਾਅਦ ਤਕਰੀਬਨ ਤਕਰੀਬਨ 8-10 ਦਿਨਾਂ ਦੇ ਬਾਅਦ ਤੇ ਵਲੌਗ ਆਪਾਂ ਥੋੜੇ ਘਟਾਤੇ ਸੀ ਹੁਣ ਤੇ ਪਰ ਹੁਣ ਜਿਹੜੇ ਹਿਸਾਬ ਨਾਲ ਕੰਮ ਦਾ ਦੁਬਾਰੇ ਸੀਜ਼ਨ ਆ ਰਿਹਾ ਤੇ ਉਹਦੇ ਹਿਸਾਬ ਫਿਰ ਹੁਣ ਜਾਣਕਾਰੀ ਦੇਣੀ ਸ਼ੁਰੂ ਕਰ ਰਹੇ ਆ ਪਹਿਲਾਂ ਤੁਹਾਨੂੰ ਹਲਕਾ ਫੁਲਕਾ ਜਿਆ ਤੁਹਾਨੂੰ ਪਹਿਲਾਂ ਤੁਹਾਨੂੰ ਹਲਕੀ ਫੁਲਕੀ ਜਾਣਕਾਰੀ ਦਿੰਨੇ ਆ ਜੀ ਆ ਦੇਖੋ LEDਆਂ ਲਗਭਗ LEDਆਂ ਉਹੀ ਆ ਤੇ LEDਆਂ ਤੇ ਫਿਲਹਾਲ ਸਕੀਮਾ ਵੀ ਉਹੀ ਹੈ ਨੇ ਤੇ ਇਧਰ ਆ ਗਏ ਰੈਫਰਿਜਰੇਟਰ ਬਾਈ ਜੀ ਸਾਰੇ ਫ੍ਰਿਜ ਆ ਗਏ ਇਹਦੇ ਤੇ ਤੁਹਾਨੂੰ ਸਕੀਮਾ ਮਿਲਣਗੀਆਂ ਬਾਈ ਜੀ 994 ਤੇ 1994 ਇਹ ਵੀ ਕਿਸ ਤਰ੍ਹਾਂ ਸਕੀਮਾ ਇਹਦੇ ਤੇ ਆ ਰਹੀਆਂ ਨੇ ਫਿਲਹਾਲ ਹਜੇ ਆਈਆਂ ਨਹੀਂ ਪਰ ਬਹੁਤ ਜਲਦੀ ਤੁਹਾਨੂੰ ਮਿਲਣਗੀਆਂ ਵਾਸੀ ਮਸ਼ੀਨ ਤੇ 890 ਤੇ 994 ਜਿਹੜੀ ਉਹ EMI ਆ ਉਹ ਚੱਲ ਰਹੀ ਆ ਤੁਸੀਂ 0 ਡਾਊਨ ਪੇਮੈਂਟ ਦੇ ਕੇ ਕੋਈ ਵੀ ਸਮਾਨ ਬਜਾਜ ਕਾਰਡ ਤੇ ਲਿਜਾ ਸਕਦੇ ਹੋ ਤੇ AC ਤੁਹਾਨੂੰ ਦਿਖਾਈਏ ਬਾਈ ਜੀ ਸਾਡੇ ਕੋਲ ਕਿਹੜੇ ਕਿਹੜੇ ਮਿਲਣਗੇ ਇਸ ਵਾਰ ਸਾਡੇ ਕੋਲ ਮਿਸ਼ੂਬੀਸੀ ਵੀ ਮਿਲੂਗਾ ਤੇ ਬਲੂ ਸਟਾਰ ਵੀ ਮਿਲੂਗਾ ਇਸ ਵਾਰ ਸਾਡੇ ਕੋਲ ਤੇ ਆ ਗਿਆ ਜੀ ਮਿਸ਼ੂਬੀਸੀ ਠੀਕ ਆ ਜੀ ਫਿਰ ਆ ਗਿਆ ਕੈਰੀਅਰ ਹਾਇਰ ਤੇ ਐਮਸਟੈਡ ਹੋਰ ਸਾਡੇ ਕੋਲ ਇਧਰ ਸੈਮਸੰਗ ਆ ਗਿਆ ਤੇ ਹੋਰ ਵੀ ਬ੍ਰਾਂਡ ਜਿਹੜੇ ਸਾਡੇ ਕੋਲ ਹਜੇ ਆ ਰਹੇ ਨੇ ਹੋਰ ਬ੍ਰਾਂਡ ਵੀ ਸਾਡੇ ਕੋਲੇ ਆ ਰਹੇ ਨੇ 65 ਇੰਚ ਹਾਇਰ ਦੀ LED ਦੇਖ ਰਹੇ ਹੋ ਤੁਸੀਂ ਪਹਿਲਾਂ ਸਾਂਸੰਗ ਦੀ ਲੱਗੀ ਸੀ ਉਸੇ ਗੱਲ ਹੋ ਚੁੱਕੀ ਆ 65 ਇੰਚੀ ਹੁਣ ਇਹ ਹਾਇਰ ਆ ਗਈ 65 ਇੰਚ ਤੇ ACs ਦੇ ਵਿੱਚ ਬਾਈ ਜੀ ACs ਤੇ ਵੀ ਸਕੀਮਾਂ ਹਜੇ ਆਈਆਂ ਨਹੀਂ ਫਿਲਹਾਲ ਤੁਹਾਨੂੰ ਮੈਂ ਬ੍ਰਾਂਡ ਦੱਸੇ ਵੀ ਸਾਡੇ ਕੋਲੇ ਆ ਆ ਹੈਗੇ ਨੇ ਤੇ ਹੋਰ ਬ੍ਰਾਂਡ ਵੀ ਆ ਰਹੇ ਨੇ ਹੋਰ ਸਕੀਮਾਂ ਵੀ ਆ ਰਹੀਆਂ ਨੇ ਸਕੀਮਾਂ ਤੁਹਾਨੂੰ AC ਤੇ ਮਿਲ ਜਾਣਗੀਆਂ ਤੁਹਾਨੂੰ 2000 ਤੱਕ ਦੀਆਂ ਸਕੀਮਾਂ 2000 ਤੋਂ ਮਤਲਬ ਤੁਹਾਡੀ 1994 1994 ਬਣ ਜੂਗੀ EMI AC ਤੇ 0 ਡਾਊਨ ਪੇਮੈਂਟ ਭਰ ਕੇ ਮਤਲਬ ਪਹਿਲਾਂ ਕੋਈ ਪੈਸਾ ਨਹੀਂ ਭਰਨਾ ਤੁਹਾਡੀ 1994 ਕਿਸ਼ਤ ਬਣ ਜੂਗੀ ਇਸ ਤੋਂ ਇਲਾਵਾ ਤੁਸੀਂ ਵੱਡੀ ਕਿਸ਼ਤ ਬਣਾਉਣੀ ਹੈ 4000 5000 ਉਹ ਤੁਹਾਡੀ ਆਪਣੀ ਇੱਛਾ ਜੀ ਤੁਸੀਂ ਚਾਹੇ 8 ਕਿਸ਼ਤਾਂ ਬਣਾ ਲਓ ਤੇ ਪਰ ਅਸੀਂ ਤੁਹਾਨੂੰ ਘੱਟ ਤੋਂ ਘੱਟ ਦੱਸ ਰਹੇ ਹਾਂ ਵੀ ਤੁਸੀਂ 1994 ਮੰਥਲੀ ਕਿਸ਼ਤ ਦੇ ਸਕਦੇ ਹੋ ਤੇ AC ਲੈ ਜਾ ਸਕਦੇ ਹੋ ਬਿਨਾਂ ਕੋਈ ਪੈਸਾ ਭਰੇ ਪਹਿਲਾਂ ਪਰ ਤੁਹਾਡਾ ਕਾਰਡ ਬਣਿਆ ਹੋਣਾ ਚਾਹੀਦਾ ਤੇ ਇਸ ਤੋਂ ਬਾਅਦ ਤਾਂ ਅਸੀਂ ਕਾਰਡ ਵੀ ਫ੍ਰੀ ਕਰਾਂਗੇ ਭਾਈ ਜੀ ਬਜਾਜ ਕਾਰਡ ਬਿਲਕੁਲ ਫ੍ਰੀ ਬਣਾਇਆ ਜਾਊਗਾ ਉਹ ਅਜੇ ਜਦੋਂ ਵੀ ਅਸੀਂ ਚਲਾਵਾਂਗੇ ਉਹ ਆਫਰ ਕੁਝ ਦਿਨਾਂ ਤੱਕ ਤੇ ਉਹ ਤੁਹਾਨੂੰ ਜ਼ਰੂਰ ਦੱਸਾਂਗੇ ਵੀ ਜਦੋਂ ਅਸੀਂ ਕਾਰਡ ਫ੍ਰੀ ਕੀਤਾ ਤੇ ਆ ਗਈ ਫ੍ਰਿਜ ਫ੍ਰਿਜ ਤੇ ਤੁਹਾਨੂੰ ਸਕੀਮਾ ਦੱਸਤੀਆਂ ਤੇ ਵਾਸ਼ਿੰਗ ਮਸ਼ੀਨ ਆ ਗਈ ਤੇ ਇਸ ਤਰ੍ਹਾਂ ਦੀ ਸਾਡੀ ਭਾਈ ਜੀ ਤੁਸੀਂ ਡਿਸਪਲੇ ਦੇਖ ਸਕਦੇ ਹੋ ਤੇ ਹੁਣ ਗਰਮੀ ਆ ਰਹੀ ਹੈ ਤੁਸੀਂ ਅਸੀਂ ਖਰੀਦੋਗੇ ਫ੍ਰਿਜ ਖਰੀਦੋਗੇ ਤਾਂ ਸਾਡੇ ਕੋਲ ਜ਼ਰੂਰ ਆਓ ਭਗਵਤੀ ਸੇਲਜ ਤੱਪਾ ਮੰਡੀ ਤੇ ਨੀਰ ਡਾਕਟਰ ਚੁੰਨੀ ਲਾਲ ਹਸਪੀਟਲ ਤੇ ਕਦੋਂ ਵੀ ਸਾਡੇ ਕੋਲ ਆਓ ਤੇ ਸਮਾਨ ਖਰੀਦੋ ਤੇ ਕਾਰਡ ਤੇ ਤੁਸੀਂ ਸਮਾਨ ਲੈਣਾ ਹੋਵੇ ਤਾਂ ਤੁਹਾਨੂੰ ਮੈਂ ਦੱਸ ਦਿੰਨਾ ਅਗਰ ਤੁਸੀਂ 7000 ਤੱਕ ਦੀ ਵੀ ਚੀਜ਼ ਲੈਣੀ ਹੈ ਤਾਂ ਉਹ ਤੁਸੀਂ ਬਜਾਜ ਕਾਰਡ ਤੇ ਲੈ ਸਕਦੇ ਹੋ 7000 ਦੀ ਚੀਜ਼ ਵੀ ਤੁਸੀਂ ਕਾਰਡ ਤੇ ਲੈ ਸਕਦੇ ਹੋ ਕਾਲੇ ਸ਼ਾਹੀ ਇੰਦਰ ਖੜੇ ਨੇ ਫਿਲਹਾਲ ਵਿਹਲੇ ਕਿਉਂਕਿ ਸਮਾਂ ਕੁਝ ਇਸ ਤਰ੍ਹਾਂ ਚੱਲ ਰਿਹਾ ਹੁਣ ਮਾਰਕੀਟ ਦੇ ਵਿੱਚ ਵੀ ਜਿਹੜਾ ਹਜੇ ਕੰਮ ਠੀਕ ਠਾਕ ਹੈ ਤੇ ਅੱਗੇ ਸੀਜ਼ਨ ਆ ਰਿਹਾ ਤੇ ਫਿਰ ਤੁਸੀਂ ਸਾਡੇ ਕੋਲੇ ਆਓਗੇ ਫਿਰ ਅਸੀਂ ਤੁਹਾਨੂੰ ਸਮਾਨ ਦੇਵਾਂਗੇ ਤੇ ਵਧੀਆ-ਵਧੀਆ ਸਕੀਮਾਂ ਦੇਵਾਂਗੇ ਵਧੀਆ-ਵਧੀਆ ਆਫਰ ਦੇਵਾਂਗੇ ਗਿਫਟ ਦੇਵਾਂਗੇ ਤੁਹਾਨੂੰ ਤੇ ਇਹ ਸਾਡਾ ਕੁਛ ਅੱਜ ਦਾ ਇਸ ਤਰ੍ਹਾਂ ਦਾ ਕੁਛ ਨਿੱਕਾ ਜਾਂ ਛੋਟਾ ਜਿਹਾ ਵਲੌਗ ਸੀ ਉਮੀਦ ਕਰਦਾ ਤੁਹਾਨੂੰ ਪਸੰਦ ਆਇਆ ਹੋਣਾ ਪਸੰਦ ਆਇਆ ਵੀਡੀਓ ਨੂੰ ਲਾਈਕ ਕਰ ਦਿਓ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਥੈਂਕ ਯੂ ਮਿਹਰਬਾਨੀ ਖੁਸ਼ ਰਹੋ ਬਈ